ਅੱਜ ਅਸੀਂ ਇੱਥੇ ਇੱਕ ਡੈੱਡ ਬੋਡੀ ਲੈਣ ਆਏ ਆ, ਜਿਹੜੀ ਉਹਨਾਂ ਦੇ ਪਰਿਵਾਰ ਨੂੰ ਅਸੀਂ ਸੌਂਪਣੀ ਆ। ਇਹ ਅੰਬਾਲਾ ਦੇ ਬੀਟਾ ਪਿੰਡ, ਡਿਸਟ੍ਰਿਕਟ ਅੰਬਾਲਾ ਦੇ ਬੀਟਾ ਪਿੰਡ ਦਾ ਇਕਤਾਲੀ ਸਾਲ ਦਾ ਨੌਜਵਾਨ ਸੀਗਾ ਊਧਮ ਸਿੰਘ, ਸਨ of Kirpal Singh. Sardar Kirpal Singh ਹੋਰੀ ਉਹਦੇ ਪਿਤਾ ਜਿਹੜੇ ਸਾਡੇ ਨਾਲ ਨੇ, ਉਹਨਾਂ ਦੇ ਊਧਮ ਸਿੰਘ ਦੇ ਦੋਸਤ ਗੁਰਪ੍ਰੀਤ ਸਿੰਘ ਵੀ ਇੱਥੇ ਪਹੁੰਚੇ ਨੇ। ਇਹ ਦੁਬਈ ਗਿਆ ਸੀਗਾ, ਕਾਫੀ ਲੰਬੇ ਸਿਰ ਤੋਂ ਚਿ- ਚਿਰ ਤੋਂ ਉੱਥੇ ਅ, ਕੰਮਕਾਰ ਕਰਦਾ ਸੀ, ਰੁਜ਼ਗਾਰ ਦੀ ਭਾਲ ਦੇ ਵਿੱਚ ਉੱਥੇ ਗਿਆ ਸੀਗਾ, ਉੱਥੇ ਸਾਰਾ ਇਹਦਾ ਕੰਮਕਾਰ ਸੀਗਾ। ਦੋ ਇਹਦੀਆਂ ਬੱਚੀਆਂ ਨੇ, ਬਾਕੀ ਇਹ ਪਰਿਵਾਰ ਆ ਅ, ਇੱਥੇ ਜਿਹੜਾ ਇਹਨਾਂ ਦਾ ਅ, ਬਿਰਧ ਨੇ ਇਹ ਵੀ। ਇਹ ਪਿਛਲੀ ਅ, ਜਿਹੜਾ ਇਹ ਉੱਨੀ ਜੁਲਾਈ ਦੇ ਨੇੜੇ ਤੇੜੇ ਇਹਨਾਂ ਨਾਲ ਸੰਪਰਕ ਟੁੱਟ ਗਿਆ ਹੈ ਇਸ ਊਧਮ ਸਿੰਘ ਦਾ, ਅ, ਬੱਚੇ ਦਾ, ਤੇ ਉਸ ਤੋਂ ਬਾਅਦ ਇਹਨਾਂ ਨੂੰ ਕੋਈ ਪਤਾ ਨਹੀਂ ਲੱਗਾ। ਲਗਭਗ ਇੱਕ ਮਹੀਨਾ ਬਾਅਦ ਜਿਹੜੀ ਉਹਦੀ ਡੈੱਡ ਬੋਡੀ ਉੱਥੇ ਮਿਲਦੀ ਆ। ਅ, ਉੱਥੇ ਕੀ ਕਾਰਨ ਹੋਇਆ ਇਹਦੇ ਬਾਰੇ ਅਜੇ ਕੁਝ ਕਿਹਾ ਨਹੀਂ ਜਾ ਸਕਦਾ, ਕਿਹੜੇ ਕਾਰਨਾਂ ਕਰਕੇ ਉਹਦੀ ਮੌਤ ਹੋਈ ਆ। ਉਹ ਡੈੱਡ ਬੋਡੀ ਜਦੋਂ ਮਿਲਦੀ ਆ ਤੇ ਉਹਦੀ ਸ਼ਨਾਖਤ ਵਾਸਤੇ ਫਿਰ ਡਾਕਟਰ ਐਸ ਪੀ ਸਿੰਘ ਓਬਰਾਏ ਹੋਰਾਂ ਨੇ ਆਪਣੇ ਸਾਡੇ ਹਰਿਆਣਾ ਯੂਨਿਟ ਦੇ ਜਿਹੜੇ ਸਾਡੇ ਆਗੂ ਨੇ ਲਖਵਿੰਦਰ ਸਿੰਘ ਗਰੇਵਾਲ ਹੋਰੀਂ, ਉਹਨਾਂ ਨੂੰ ਕਿਹਾ। ਉਹਨਾਂ ਨੇ ਬੀਟਾ ਪਿੰਡ ਦੇ ਵਿੱਚ ਉਹ ਮ੍ਰਿਤਕ ਦੇ ਪਰਿਵਾਰ ਨੂੰ ਲੱਭ ਕੇ ਉਹਨਾਂ ਨਾਲ ਸੰਪਰਕ ਕਰਕੇ ਸਾਰੀ ਗੱਲਬਾਤ ਦੱਸੀ ਆ, ਤੇ ਅੱਜ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਸਾਰੀ ਓਬਰਾਏ ਸਾਹਿਬ ਨੇ ਉੱਥੋਂ ਕਾਗਜ਼ ਪੱਤਰ ਤਿਆਰ ਕਰਕੇ ਤੇ ਜਿਹੜਾ ਭੇਜਣ ਦਾ ਇੱਥੇ ਜਿਹੜਾ ਖਰਚਾ ਉਹ ਵੀ ਸਾਰਾ ਆਪਣੇ ਕੋਲੋਂ ਕਰਕੇ ਉਹ ਅੱਜ ਇੱਥੇ ਅ, ਭੇਜੀ ਆ। ਤੇ ਹਾਲਾਂਕਿ ਉਹਨਾਂ ਨੇ, ਓਬਰਾਏ ਸਾਹਿਬ ਨੇ ਕਿਹਾ ਕਿ ਜਿਹੜਾ ਉਹਦਾ ਜਿਹੜਾ ਭੇਜਣ ਦਾ ਖਰਚਾ ਵਾ ਡੈੱਡ ਬੋਡੀ ਨੂੰ, ਉਹਦਾ ਉਹਨਾਂ ਨੂੰ ਪੈਸੇ ਵਾਪਸ ਮਿਲ ਜਾਣੇ ਆ ਕੁਛ ਕਾਰਵਾਈ ਤੋਂ ਬਾਅਦ, ਕਾਨੂੰਨੀ ਕਾਰਵਾਈ ਤੋਂ ਬਾਅਦ। ਪਰ ਫਿਰ ਵੀ ਫਿਲਹਾਲ ਜਿਹੜਾ ਪਰਿਵਾਰ ਨੂੰ ਫੌਰੀ ਜਿਹੜੀ ਰਾਹਤ ਆ ਉਹ ਓਬਰਾਏ ਸਾਹਿਬ ਨੇ ਆਪਣੇ ਕੋਲੋਂ ਸਾਰਾ ਖਰਚਾ ਕਰਕੇ ਦਿੱਤੀ ਆ। ਹੁਣ ਇਹ ਅੱਜ ਇਹਨਾਂ ਨੇ ਲੈ ਕੇ ਜਾਣੀ ਹੈ, ਫਿਰ ਅੰਤਮ ਰਸਮਾਂ ਇਹ ਪਰਿਵਾਰ ਵਾਲੇ ਉੱਥੇ ਬੀਟਾ ਪਿੰਡ ਦੇ ਵਿੱਚ ਕਰਨਗੇ। ਤੇ ਊਧਮ ਸਿੰਘ ਦੀਆਂ ਦੋ ਬੇਟੀਆਂ ਨੇ, ਜੋ ਜੁੜਵਾਂ ਬੇਟੀਆਂ ਨੇ, ਅ, ਉਹਨਾਂ ਦੇ ਵਾਸਤੇ, ਉਹਨਾਂ ਦੀ ਪੜ੍ਹਾਈ ਵਾਸਤੇ ਜਾਂ ਉਹਨਾਂ ਦੇ ਅੱਗੇ ਖਰਚੇ ਵਾਸਤੇ ਜੋ ਵੀ ਅ, ਜੋ ਸਾਡੇ ਟਰਸਟ ਵੱਲੋਂ, ਓਬਰਾਏ ਸਾਹਿਬ ਵੱਲੋਂ ਜੋ ਪੈਨਸ਼ਨ ਦਾ ਇੱਕ ਦੋ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਪੈਨਸ਼ਨ ਦਾ ਜਿਹੜਾ ਇੱਕ ਅ, ਵਿਧੀ ਮੁਤਾਬਕ ਜਿਹੜਾ ਚੱਲਦਾ ਕੰਮ, ਉਹ ਪੈਨਸ਼ਨ ਜਿਹੜੀ ਆ ਇਹਨਾਂ ਨੂੰ ਦੋ ਹਜ਼ਾਰ ਰੁਪਈਆ ਮਹੀਨਾ ਜਿਹੜੀ ਉਹ ਵੀ ਲਾਉਣ ਤੇ ਵਿਚਾਰ ਕੀਤਾ ਜਾ ਰਿਹਾ, ਉਹ ਸ਼ੁਰੂ ਕਰ ਦਿੱਤੀ ਜਾਵੇਗੀ ਜਲਦੀ ਤੋਂ ਜਲਦੀ।
ਜੋੜਾ। ਮੇਰਾ ਨਾਮ ਕਿਰਪਾਲ ਸਿੰਘ ਹੈ ਜੀ। ਅਸੀਂ ਸੰਬੰਧ ਹੈ ਜੀ, ਮੇਰਾ ਬੇਟਾ ਦੁਬਈ ਸੀ ਊਧਮ ਸਿੰਘ, ਉਹਦੀ ਡੈੱਡ ਬੋਡੀ ਲੈਣਾ ਹੈ। ਸਾਨੂੰ ਓਬਰਾਏ ਸਾਹਿਬ ਨੇ ਮਦਦ ਕੀਤੀ ਹੈ, ਉਹਨਾਂ ਨੇ ਹੀ ਸਾਨੂੰ ਦੱਸਿਆ ਔਰ ਇਸ ਕੰਮ 'ਚ ਉਹਨਾਂ ਦਾ ਹੀ ਸਹਿਯੋਗ ਹੈ, ਉਹਨਾਂ ਦੇ ਹੀ ਕਾਰਨ ਸਾਰਾ ਕੁਛ ਇਹ ਹੋ ਰਿਹਾ, ਕਿਉਂਕਿ ਅਸੀਂ ਇੰਨੇ ਜੋਗੇ ਨਹੀਂ ਸੀ, ਸਾਡੀ ਪਹੁੰਚ ਤੋਂ ਬਾਹਰ ਸੀ। ਵੀ ਅੱਜ ਉਹਨਾਂ ਦੀ ਡੈੱਡ ਬੋਡੀ ਲੈਣਾ ਹੈ ਤੇ ਉਹਨਾਂ ਦਾ ਬੜਾ ਯੋਗਦਾਨ ਹੈ ਇਸ ਕੰਮ 'ਚ, ਹਰ ਤਰ੍ਹਾਂ ਤੇ ਸਾਡੇ ਨਾਲ ਰਹੇ ਨੇ। ਤੇ ਇਸ ਦੀਆਂ ਊਧਮ ਸਿੰਘ ਦੀਆਂ ਦੋ ਜੋੜਾ ਕੁੜੀਆਂ, ਹੋ ਸਕਦਾ ਕਿ ਅੱਗੇ ਵੀ ਉਹਨਾਂ ਵਾਸਤੇ ਕੁਛ ਸੋਚਣ, ਕਿਉਂਕਿ ਬਹੁਤ ਸਮਝਦਾਰ, ਬੜੇ ਖੋਜੀ ਆਦਮੀ ਹੈ ਔਰ ਸਾਡੀ ਬਹੁਤ ਇਹਨਾਂ ਨੇ ਮਦਦ ਕੀਤੀ ਹੈ। ਕੋਈ ਸਾਤੋਂ ਉਮੀਦ ਨਹੀਂ ਰੱਖੀ ਇਹਨਾਂ ਨੇ। ਅਸੀਂ ਅੱਜ ਇਹਨਾਂ ਦਾ ਬਹੁਤ ਧੰਨਵਾਦੀ ਕਰ ਰਹੇ ਹਾਂ, ਬਹੁਤ ਸ਼ੁਕਰੀਆ ਕਰ ਰਹੇ ਹਾਂ।